ਉਸਦੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ।
ਥੱਲੇ ਕਰਕੇ ਲਾ ਦਿਓ, ਥੱਲੇ ਕਰਕੇ।
ਇਹ ਜਿਹੜਾ ਜਾਗਰੂਕ ਲਾਏ ਜਾਣ ਤੇ ਸਕੂਲਾਂ ਦੇ ਵਿੱਚ ਕੈਂਪ ਵੀ।
ਵੀ ਇਹ ਬੱਚੇ ਦਾ ਪੜ੍ਹਨਾ ਹੋਣਾ ਚਾਹੀਦਾ।
ਰੋਡ ਐਕਸੀਡੈਂਟ ਦੇ ਵਿੱਚ ਕਿੰਨੀਆਂ, ਜਦੋਂ ਉਹ ਰੋਡ ਤੇ ਜਾਂਦਾ ਹੋਇਆ ਐਕਸੀਡੈਂਟਾਂ ਦੇ ਵਿੱਚ ਮੌਤਾਂ, ਇੱਕ ਡਾਕਟਰ ਬਣਾਉਣ ਉਹਨੂੰ ਸੁਚਾਰੂ ਢੰਗ ਨਾਲ ਚਲਾਉਂਦੇ। ਇਹ ਸਕੂਲ ਦੇ ਵਿੱਚ ਅੱਜ ਅਸੀਂ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਸਰਨਜੀਤ ਸਿੰਘ ਢਿੱਲੋਂ ਜੀ ਦੀ ਦਿਸ਼ਾ ਨਿਰਦੇਸ਼ ਤੇ ਜਿਹੜਾ ਨਵਾਂ ਕਾਨੂੰਨ ਆ ਕਿ ਜਿਹੜੇ ਛੋਟੇ ਬੱਚੇ ਆ, ਜੁਵਨਲ ਬੱਚੇ ਆ, ਜਿਨ੍ਹਾਂ ਦੀ ਅਠਾਰਾਂ ਸਾਲ ਤੋਂ ਘੱਟ ਉਮਰ ਆ, ਜਿਨ੍ਹਾਂ ਦਾ ਡਰਾਈਵ ਲਾਇਸੈਂਸ ਨਹੀਂ ਬਣਿਆ, ਉਹ ਜੇ ਬੱਚੇ ਕੋਈ ਦੋ ਪਹੀਆ ਵਾਹਨ ਜਾਂ ਹੋਰ ਵਹੀਕਲ ਕੋਈ ਚਲਾਉਂਦੇ ਆ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਵਾ, ਪੇਰੈਂਟਸ ਨੇ, ਉਹਨਾਂ ਨੂੰ ਜਿਹੜੀ ਆ ਸਜ਼ਾ ਹੋਏਗੀ, ਜਿਹਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਤਿੰਨ ਸਾਲ ਦੀ ਸਜ਼ਾ ਅਤੇ ਇੱਕ ਸਾਲ ਵਾਸਤੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਸਪੈਂਡ ਹੋਏਗੀ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ ਅਸੀਂ ਦੇ ਰਹੇ ਹਾਂ। ਸਾਡੇ ਜ਼ੋਨ ਇੰਚਾਰਜ ਜਸਪਾਲ ਸਿੰਘ ਜੀ, ਸਾਡੇ ਟ੍ਰੈਫਿਕ ਐਜੂਕੇਸ਼ਨ ਵਿੰਗ ਦੇ ਸਬ ਇੰਸਪੈਕਟਰ ਦਲਜੀਤ ਸਿੰਘ ਜੀ, ਜਿਹੜੇ ਵੱਖ-ਵੱਖ ਸਕੂਲਾਂ ਜਾ ਕੇ ਐਜੂਕੇਟ ਕਰਦੇ ਆ, ਉਸ ਲੜੀ ਤਹਿਤ ਜੋ ਮਾਨਯੋਗ ਏ ਡੀ ਜੀ ਪੀ ਸਾਹਿਬ ਵੱਲੋਂ ਜੋ ਹਦਾਇਤਾਂ ਸੀ, ਉਹਨਾਂ ਦੀ ਅਸੀਂ ਗਰਾਊਂਡ ਲੈਵਲ ਤੱਕ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਇੱਥੇ ਆਏ ਹਾਂ, ਜਿੱਥੇ ਅੱਜ ਸਕੂਲ ਦੇ ਬੱਚਿਆਂ ਨੂੰ ਅਸੀਂ ਜਾਗਰੂਕ ਕੀਤਾ, ਜਿਨ੍ਹਾਂ ਨੂੰ ਇਹਨਾਂ ਹਦਾਇਤਾਂ ਬਾਰੇ ਜਾਣੂ ਕਰਾਇਆ ਗਿਆ ਔਰ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਅੰਡਰ ਏਜ ਜਿਹੜਾ ਵਾ ਵਹੀਕਲ ਨਹੀਂ ਚਲਾਵਾਂਗੇ।
ਅੱਜ ਅ, ਪੁਲਿਸ ਪ੍ਰਸ਼ਾਸਨ ਸਕੂਲ 'ਚ ਆਏ ਸੀ, ਸੈਮੀਨਾਰ ਕੀਤਾ ਗਿਆ ਟ੍ਰੈਫਿਕ ਤੇ ਔਰ ਉਹਨਾਂ ਨੇ ਦੱਸਿਆ ਕਿ ਜੋ ਵੀ ਸਟੂਡੈਂਟ ਅਠਾਰਾਂ ਸਾਲ ਤੋਂ ਘੱਟ ਹੈ, ਉਹ ਬਾਈਕਸ ਲੈ ਕੇ ਨਾ ਆਉਣ। ਇਹਦੀ ਸਜ਼ਾ ਉਹਨਾਂ ਦੇ ਮਾਪਿਆਂ ਨੂੰ ਹੋਏਗੀ। ਇੱਕ ਜੋ ਵੀ ਲਾਅ ਨਿਕਲਿਆ ਹੈ, ਉਹਦੇ ਅਕੋਰਡਿੰਗ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ ਹੈ। ਬੱਚਿਆਂ ਨੂੰ ਅਸੀਂ ਉਹਨਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਔਰ ਬੱਚਿਆਂ ਦੀ ਬੱਚਿਆਂ ਨਾਲ ਸੈਮੀਨਾਰ ਕੀਤਾ ਗਿਆ ਹੈ।
ਤੁਹਾਡੇ ਵੱਲੋਂ ਨੋਟਿਸ ਵੀ ਜਾਰੀ ਕੀਤਾ ਗਿਆ ਬਾਹਰ?
ਹਾਂਜੀ ਹਾਂਜੀ ਸਾਡੇ ਵੱਲੋਂ ਬਾਹਰ ਵੀ ਨੋਟਿਸ ਜਾਰੀ ਕੀਤਾ ਗਿਆ ਹੈ ਔਰ ਸਕੂਲ ਦੇ ਜੋ ਗਰੁੱਪਸ ਨੇ, ਉਹਦੇ ਵਿੱਚ ਵੀ ਮਾਪਿਆਂ ਨੂੰ ਅਲਰਟ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਬਾਈਕਸ ਦੇ ਕੇ ਨਾ ਭੇਜਿਆ ਜਾਏ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ।
ਆਉਂਦੇ ਦਿਨਾਂ ਦੇ ਵਿੱਚ ਮਾਪਿਆਂ ਨਾਲ ਮੀਟਿੰਗ ਕੀਤੀ ਜਾਵੇਗੀ ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂਜੀ, ਬਿਲਕੁਲ ਮੀਟਿੰਗ ਕੀਤੀ ਜਾਏਗੀ ਔਰ ਇਹ ਅਸੀਂ ਮੀਟਿੰਗ ਸੈਟਰਡੇ ਸਾਡੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ 'ਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੀ ਬੁਲਵਾ ਕੇ ਉਹਨਾਂ ਦੇ ਰੂਬਰੂ ਕਰਵਾਇਆ ਜਾਏਗਾ ਔਰ ਉਹਨਾਂ ਨੂੰ ਉਹਨਾਂ ਨਾਲ ਗੱਲ ਕਰਵਾਈ ਜਾਏਗੀ ਕਿ ਇਸ ਦਾ ਕਿੰਨਾ ਹਰਜਾਨਾ ਭੁਗਤਣਾ ਪਏਗਾ ਅਗਰ ਉਹ ਇਹ ਰੂਲਸ ਨੂੰ ਫੋਲੋ ਨਹੀਂ ਕਰਦੇ ਤੇ।
मैं ये कहना चाहता हूँ कि सरकार ने बहुत ही अच्छा रूल लागू किया है। ये बहुत ही अच्छी बात है कि किसी भी बच्चे को अठारह नीचे, अंडर अठारह को बाइक या स्कूटरी यूज़ करना नहीं लागू किया एंड ये बहुत अच्छी बात है। कई लोगों का नुकसान भी नहीं होगा, एक्सीडेंट और वगैरह वगैरह भी कम होंगे। एंड स्कूल में हमेशा साइकिल्स का ही यूज़ करना चाहिए एंड बाइक व्हीकल यूज़ करना कोई अच्छी बात नहीं है, because ये बस एक शो ऑफ है हमारे लिए। आप उसको सिर्फ एक अच्छे तरीके के तौर पे यूज़ करिए, किसी बाज़ार या किसी भी जगह पे जाने के लिए। इसको ऐसे स्कूल में लाना अच्छी बात नहीं है। एंड जो एटीन प्लस बच्चे हैं, जिनको पेरेंट्स ने दे के रखा हुआ है, उनको वापस ले लेने चाहिए व्हीकल्स अपने। ऑब्वियसली आजकल इतने एक्सीडेंट हो रहे हैं, अंडर एटीन को ये अलाउ नहीं है। हमेशा आपको पहले एटीन प्लस होना चाहिए, एक लाइसेंस होना चाहिए, तभी आप उसका यूज़ करें।